ਵੇਲੇ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਤਲਵਾੜਾ ਦੇ ਵਿੱਚ, ਜਿੱਥੇ ਕਿ ਦੋ ਮਾਰਚ ਨੂੰ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਮੁਕੇਰੀਆਂ ਦੇ ਐਸਡੀਐਮ ਅਤੇ ਡਿਪਟੀ ਸਾਹਿਬ ਪਹੁੰਚੇ ਤੇ ਜਿੰਨੇ ਵੀ ਇੱਥੇ ਦੇ ਉਮੀਦਵਾਰ ਆ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਬੀਜੇਪੀ ਦੇ, ਉਹਨਾਂ ਲਈ ਇੱਕ ਅਹਿਮ ਮੀਟਿੰਗ ਕੀਤੀ ਗਈ ਤੇ ਇਹ ਭਰੋਸਾ ਦਵਾਇਆ ਗਿਆ ਕਿ ਜਿਹੜੇ ਚੋਣਾਂ ਗੀਆਂ ਉਹ ਸਹੀ ਸਲਾਮਤ ਕੀਤੀਆਂ ਜਾਣਗੀਆਂ। ਇਸ ਨੂੰ ਲੈ ਕੇ ਗੱਲਬਾਤ ਵੀ ਕਰਾਂਗੇ ਐਸਡੀਐਮ ਮੁਕੇਰੀਆਂ ਦੇ ਨਾਲ ਤੇ ਡਿਪਟੀ ਦਸੂਹੇ ਦੇ ਨਾਲ।
ਅਸੀਂ ਮਾਨਯੋਗ ਅਬਜ਼ਰਵਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੰਟੈਸਟਿੰਗ ਕੈਂਡੀਡੇਟਸ ਤੇ ਸਮੂਹ ਪੋਲੀਟੀਕਲ ਪਾਰਟੀਆਂ ਨਾਲ ਅੱਜ ਅਸੀਂ ਮੀਟਿੰਗ ਕੀਤੀ ਹੈਗੀ। ਸੋ ਉਹਦੇ ਵਿੱਚ ਦੋ ਤਰੀਕ ਨੂੰ ਜੋ ਸਾਡੀਆਂ ਮਿਊਨਿਸਪਲ ਕਮੇਟੀ ਤਲਵਾੜਾ ਦੀਆਂ ਇਲੈਕਸ਼ਨਸ ਨੇ, ਉਹਦੇ ਸੰਬੰਧੀ ਸਾਰਾ ਪ੍ਰੋਗਰਾਮ ਤੇ ਸਾਰੀ ਸੂਚਨਾ ਉਹਨਾਂ ਨਾਲ ਸਾਂਝੀ ਕੀਤੀ ਹੈਗੀ। ਸੋ ਉਹਦੇ ਵਿੱਚ ਜੋ ਵੀ ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਨੇ, ਉਹ ਅਸੀਂ ਸਾਰੀਆਂ ਕੈਂਡੀਡੇਟਸ ਨੂੰ ਵੀ ਦੱਸ ਚੁੱਕੇ ਹਾਂ। ਸਾਡੀਆਂ ਮਸ਼ੀਨਸ ਤੋਂ ਲੈ ਕੇ ਮਸ਼ੀਨਸ ਦੀ ਕਮਿਸ਼ਨਿੰਗ ਤੱਕ, ਸਟਰੋਂਗ ਰੂਮ ਤੱਕ ਅਤੇ ਪੋਲ ਡੇ ਦੀਆਂ ਟਾਈਮਿੰਗਸ ਵਗੈਰਾ ਸਾਰੀਆਂ ਚੀਜ਼ਾਂ ਅਸੀਂ ਕੈਂਡੀਡੇਟਸ ਨਾਲ ਸਾਂਝੀਆਂ ਕਰ ਚੁੱਕੇ ਹਾਂ। ਸੋ ਉਹਨਾਂ ਨੇ ਵੀ ਇੱਕ ਦੋ ਜੋ ਵੀ ਉਹਨਾਂ ਨੂੰ ਲੱਗ ਡਾਊਟ ਸੀਗੇ, ਉਹ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਵੀ election free and fair as per the election as per the guidelines issued by State Election Commission ਹੋਣਗੀਆਂ ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅੜਚਨ ਨਹੀਂ ਹੈ।
ਸਰ, ਤੁਹਾਡੇ ਕੋਲ ਜਿਹੜੇ ਵੋਟਰ ਜਿਹੜੇ ਅੰਗਹੀਣ ਹੁੰਦੇ ਜਾਂ ਕੁਝ, ਉਹਨਾਂ ਨੂੰ ਕੀ ਸਹੂਲਤਾਂ ਦਿੱਤੀਆਂ ਜਾਊਗੀਆਂ?
ਉਹਨਾਂ ਵਾਸਤੇ ਅਸੀਂ ਸਪੈਸ਼ਲ ਇੱਕ ਟੀਮ ਵੀ ਬਣਾਈ ਹੈਗੀ, ਜਿਹੜੀ ਪਰਸਨ ਵਿਦ ਡਿਸੇਬਿਲਿਟੀਜ਼ ਦੇ ਨਾਲ ਰਾਬਤਾ ਕਰਕੇ ਉਹਨਾਂ ਦੀ ਹੈਲਪ ਕਰੇਗੀ ਤਾਂ ਕਿ ਉਹ ਸਮੂਥਲੀ ਆਪਣਾ ਰਾਈਟ ਟੂ ਵੋਟ ਐਕਸਰਸਾਈਜ਼ ਕਰ ਸਕਣ। ਸੋ ਉਹਦੇ ਵਿੱਚ ਵੀਲ ਚੇਅਰਸ ਤੇ ਸਪੈਸ਼ਲ ਵਲੰਟੀਅਰਸ ਵੀ ਅਸੀਂ ਲਾਏ ਹੈਗੇ, ਜਿਹੜੇ ਉਹਨਾਂ ਨੂੰ ਪੋਲਿੰਗ ਬੂਥ ਦੇ ਵਿੱਚ ਹੈਲਪ ਕਰਕੇ ਉਹਨਾਂ ਤੋਂ ਰਾਈਟ ਟੂ ਵੋਟ ਐਕਸਰਸਾਈਜ਼ ਕਰਵਾਉਣਗੇ।
ਜੋ ਤਲਵਾੜਾ ਵਿਖੇ ਮਿਊਂਸਪਲ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਦੋ ਤਰੀਕ ਨੂੰ, ਉਹਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਪੋਲਿੰਗ ਬੂਥਾਂ ਤੇ ਪ੍ਰੋਪਰ ਜਿਹੜੀ ਹੈ ਬੈਰੀਕੇਡਿੰਗ ਕੀਤੀ ਜਾਏਗੀ ਔਰ ਸਿਕਿਉਰਿਟੀ ਪ੍ਰਬੰਧ ਪੂਰਾ ਕੀਤਾ ਜਾਏਗਾ। ਨਾਲ ਹੀ ਜਿਹੜੇ ਬਾਹਰ ਸਾਡੇ ਕੋਲ ਕੈਮਰੇ ਆ, ਉਹ ਅਸੀਂ ਸੀਸੀ ਕੈਮਰੇ ਦੀ ਨਿਗਰਾਨੀ ਹੇਠ ਜਿਹੜੇ ਆ ਵੋਟਰ ਨੂੰ ਭੇਜਾਂਗੇ। ਤੇ ਮੈਂ ਤਲਵਾੜਾ ਨਿਵਾਸੀਆਂ ਨੂੰ ਇੱਕ ਇਹ ਵੀ ਬੇਨਤੀ ਕਰਦਾ ਹਾਂ ਕਿ ਆਸ ਵੀ ਕਰਦੇ ਹਾਂ ਵੀ ਤੁਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਆਪਣੇ ਏਰੀਏ ਦੀਆਂ ਆਪਣੀਆਂ ਵੋਟਾਂ ਬੜੀਆਂ ਸੁਰੱਖਿਅਤ ਤਰੀਕੇ ਨਾਲ ਪੀਸਫੁਲੀ ਔਰ ਸ਼ਾਂਤੀਮਈ ਪੂਰਵਕ ਕਰਾਉਂਗੇ।